ਤੇ ਭਾਈ ਮਰਦਾਨਾ ਸਾਹਿਬ ਜੀ ਪੁੱਛਦੇ ਆ, ਮਹਾਰਾਜ, ਹੁਣ ਬਾਰਿਸ਼ ਹੋਣ ਲੱਗ ਪਈ, ਕੋਈ ਸਮਾਂ ਟਿਕ ਜਾਈਏ। ਸ਼ਹਿਰ ਦਾ ਨਾਂ ਨਹੀਂ ਦੱਸਿਆ ਉਸ ਸਾਖੀ 'ਚ। ਮਹਾਰਾਜ ਕਹਿੰਦੇ, ਜਿਹੜਾ ਅੱਗੇ ਗਰਾਂ ਆਏਗਾ, ਉੱਥੇ ਆਪਾਂ ਰੁਕ ਜਾਂਦੇ ਆ। ਗੁਰੂ ਸਾਹਿਬ ਬਾਹਰ ਰੁਕ ਜਾਂਦੇ ਆ। ਸਵੇਰੇ ਸ਼ਾਮ ਕੀਰਤਨ ਹੁੰਦਾ ਹੈ, ਹਰ ਵਕਤ ਇਬਾਦਤ ਹੁੰਦੀ ਹੈ। ਇੰਨੀ ਦੇਰ ਨੂੰ ਉੱਥੇ ਸ਼ਬਦ ਵਰਤਿਆ, ਖੱਤਰੀ ਲਫ਼ਜ਼ ਵਰਤਿਆ, ਪਰ ਨਾਮ ਨਹੀਂ ਲਿਖਿਆ। ਉਹ ਆਉਂਦਾ ਹੈ, ਮਹਾਰਾਜ ਜੀ ਦਾ ਕੀਰਤਨ ਸੁਣਦਾ ਹੈ ਤੇ ਕੀਰਤਨ ਸੁਣ ਕੇ ਇੰਨਾ ਅਸਰ ਹੁੰਦਾ ਹੈ, ਉਹ ਰੋਜ਼ ਨੇਮ ਬਣਾ ਲੈਂਦਾ ਵੀ ਮੈਂ ਥੋੜ੍ਹੇ ਤੋਂ ਥੋੜ੍ਹਾ ਸਮਾਂ ਕੱਢ ਕੇ ਸੰਗਤ 'ਚ ਜ਼ਰੂਰ ਆਉਣਾ ਹੈ। ਰੁੱਖ ਥੱਲੇ ਬੈਠ ਕੇ ਮਹਾਰਾਜ ਕੀਰਤਨ ਕਰਦੇ ਆ, ਉਹ ਰੋਜ਼ ਨੇਮ ਨਾਲ ਆਉਣ ਲੱਗ ਪਿਆ, ਸਤਿਗੁਰੂ ਜੀ ਦੀ ਹੱਥੀਂ ਸੇਵਾ ਕਰਨ ਲੱਗ ਪਿਆ। ਉਹਦਾ ਇੱਕ ਮਿੱਤਰ ਹੈ ਉਸੇ ਪਿੰਡ ਦੇ ਵਿੱਚ, ਉਹਨੂੰ ਰੋਜ਼ ਪੁੱਛਦਾ ਵੀ ਆ ਮੈਂ ਅੱਜ ਕੱਲ੍ਹ ਦੇਖਣਾ ਤੂੰ ਮਿਲਦਾ ਗਿਲਦਾ ਵੀ ਘੱਟ ਹੈ, ਸਾਰਾ ਦਿਨ ਕਿੱਥੇ ਰਹਿਣਾ ਹੈ, ਤੂੰ ਰੋਜ਼ ਕਿੱਥੋਂ ਜਾਣਾ ਹੈ? ਤੇ ਉਹ ਅੱਗੋਂ ਕਹਿੰਦਾ, ਇੱਕ ਬਾਹਰ ਸਾਧੂ ਆਏ ਨੇ, ਸੰਤ ਸ਼ਬਦ ਵਰਤਿਆ ਸਾਖੀ 'ਚ, ਸੰਤ ਆਏ ਨੇ, ਮੈਂ ਰੋਜ਼ ਉਹਨਾਂ ਕੋਲ ਕੀਰਤਨ ਸੁਣਨ ਜਾਣਾ, ਰੋਜ਼ ਉਹਨਾਂ ਦੇ ਬਚਨ ਸੁਣਨਾ, ਤੇ ਜਦੋਂ ਵਕਤ ਮਿਲ ਜਾਂਦਾ ਮੈਂ ਹੱਥੀਂ ਸੇਵਾ ਕਰਨਾ। ਉਹ ਹੱਸ ਕੇ ਕਹਿੰਦਾ, ਕਿਹੜੇ ਮਾੜੇ ਰਸਤੇ ਪੈ ਗਿਆ, ਕਿ ਕਿਹੜੇ ਰਾਹ ਪੈ ਗਿਆ ਤੂੰ? ਆ ਤੇਰੀ ਉਮਰ ਸੰਗਤ ਜਾਣ ਵਾਲੀ, 4 ਦਿਨ ਜ਼ਿੰਦਗੀ ਮਿਲੀ ਹੈ। ਤੇ ਉਹ ਅੱਗੋਂ ਬੜੀ ਨਿਮਰਤਾ ਸਹਿਤ ਕਹਿੰਦਾ ਵੀ ਜੇ ਤੂੰ ਹੀ ਮੇਰੇ ਨਾਲ ਚੱਲੇ, ਤੂੰ ਕਿੱਥੇ ਜਾਣਾ? ਉਹ ਫਿਰ ਅੱਗੋਂ ਦੱਸਦਾ, ਮੈਂ ਵੇਸ਼ਾਲਿਆ ਜਾਣਾ, ਮੈਂ ਵਾਸ਼ਨਾ ਸੰਯੁਕਤ ਜਿੱਥੇ ਅੱਡੇ ਨੇ ਉੱਥੇ ਜਾਣਾ। ਉਹ ਕਹਿੰਦਾ, ਤੂੰ ਅੱਜ ਮੇਰੇ ਨਾਲ ਸੰਗਤ ਚੱਲ ਕੇ ਦਿਖਾ, ਚੱਲੀਏ ਅੱਜ। ਉਹ ਕਹਿੰਦਾ ਵੀ ਨਾ ਨਾ, ਮੈਂ ਨਹੀਂ ਇਸ ਤਰ੍ਹਾਂ ਜਾਂਦਾ ਹੁੰਦਾ, ਤੂੰ ਤੇ ਕਮਲਾ ਹੋ ਗਿਆ। ਗੱਲ ਕਰਦੇ ਕਰਦੇ ਕਈ ਦਿਨ ਦੋਨੋਂ ਘਰੋਂ ਇਕੱਠੇ ਨਿਕਲਦੇ ਆ, ਇੱਕੋ ਰਸਤੇ 'ਚ ਆਉਂਦੇ ਆ। ਇੱਕ ਰਸਤਾ ਵਾਸ਼ਨਾ ਵਾਲੇ ਪਾਸੇ ਚਲਾ ਜਾਂਦਾ, ਦੂਜਾ ਸੰਗਤ ਵਿੱਚ ਚਲਾ ਜਾਂਦਾ। ਉਹ ਰੋਜ਼ ਕਹਿੰਦਾ, ਉਹ ਬਾਜਾ। ਅਖੀਰ ਤੇ ਇੱਕ ਦਿਨ ਉਹ ਕਹਿੰਦਾ ਵੀ ਚੱਲ, ਤੂੰ ਰੋਜ਼ ਮੈਨੂੰ ਕਹਿਣਾ ਸੰਗਤ ਜਾਣ ਲਈ, ਆਪਾਂ ਤੇਰੇ ਸੰਤ ਦਾ ਪਰਤਾਵਾ ਲੈ ਲੈਨੇ ਆ। ਪਰਤਾਵਾ, ਪ੍ਰੀਖਿਆ। ਕਹਿੰਦਾ, ਜੀ ਕੀ? ਇਕੱਠੇ ਜਾਵਾਂਗੇ ਘਰੋਂ, ਇਸ ਜਗ੍ਹਾ ਤੇ ਆਪਾਂ ਵਾਪਸ ਮਿਲਾਂਗੇ, ਆਪਾਂ ਇੱਕ ਦਿਨ ਦਾ ਤਜਰਬਾ ਕਰਨਾ, ਤੈਨੂੰ ਕੀ ਮਿਲਿਆ ਤੇ ਮੈਨੂੰ ਕੀ ਮਿਲਿਆ। ਉਹ ਕਹਿੰਦਾ, ਮਨਜ਼ੂਰ ਹੈ। ਥਾਂ ਮੁਕੱਰਰ ਕਰ ਲਈ, ਜੇ ਤੂੰ ਪਹਿਲਾਂ ਆ ਗਿਆ ਤੂੰ ਪਹੁੰਚ ਜੀਂ, ਜੇ ਮੈਂ ਆ ਗਿਆ ਮੈਂ, ਕਿਉਂਕਿ ਵਾਪਸ ਇਕੱਠੇ ਨਹੀਂ ਸਨ ਜਾਂਦੇ। ਪੁਰਾਤਨ ਜਨਮ ਸਾਖੀ ਤੇ ਸ਼ਬਦ ਹੀ ਬੜੇ ਕਮਾਲ ਦੇ ਨੇ ਜੀ, ਉਹ ਜਿਹੜੀ ਭਾਸ਼ਾ ਬੜੀ ਸੋਹਣੀ। ਉਹ ਕਹਿੰਦਾ ਦੋਨੋਂ ਚੱਲ ਪਏ। ਜਿਹੜਾ ਗੁਰੂ ਨਾਨਕ ਸਾਹਿਬ ਦੇ ਚਰਨਾਂ 'ਚ ਆਇਆ, ਇਹਨੇ ਕੀਰਤਨ ਸੁਣਿਆ, ਸੇਵਾ ਕੀਤੀ, ਵਾਪਸ ਚੱਲ ਪਿਆ।
ਜਿਹੜਾ ਵਾਸ਼ਨਾ ਵਾਲੀ ਜਗ੍ਹਾ ਤੇ ਗਿਆ, ਉਹ ਵੀ ਵਾਪਸ ਆ ਗਿਆ, ਦੋਨੋਂ ਇਕੱਠੇ ਹੋ ਗਏ, ਪਰ ਦੋਨਾਂ ਨੂੰ ਰਸਤੇ ਵਿੱਚ ਇੱਕ ਘਟਨਾ ਵਾਪਰ ਗਈ। ਉਹ ਘਟਨਾ ਇਹ ਵਾਪਰੀ, ਉਹ ਬੰਦਾ ਵਿਸ਼ਈ ਤੁਰਿਆ ਤੇ ਮਨ 'ਚ ਇਹ ਸੋਚ ਕੇ ਵੀ ਉਹ ਸੰਗਤ ਕਰਨ ਗਿਆ, ਮੈਂ ਇੱਥੇ ਚੱਲਾਂ ਤੇ ਫਲ ਦੇਖੋ ਕੀ ਮਿਲਦਾ। ਅਚਨਚੇਤ ਉਹਨੂੰ ਠੁੱਡਾ ਵੱਜਾ ਜੀ। ਜਦੋਂ ਠੁੱਡਾ ਵੱਜਾ, ਪੈਰ ਵਾਲੀ ਜਗ੍ਹਾ ਉੱਥੇ ਜਿੱਥੇ ਠੁੱਡਾ ਵੱਜਾ, ਉਹ ਵੇਖਿਆ ਉੱਤੋਂ ਮਿੱਟੀ ਪੱਟੀ, ਥੱਲੇ ਗਾਗਰ ਸੀ, ਜਿਹੜੀ ਆਪਾਂ ਸੁਣਾਉਂਦੇ ਹਾਂ। ਮੈਂ ਤਾਂ ਕਿਹਾ ਸ਼ਹਿਰ ਦਾ ਨਾਂ ਨਹੀਂ ਸਾਖੀ 'ਚ, ਸਿਰਫ ਗਰਾਂ ਲਿਖਿਆ ਹੈ। ਕਈ ਸੱਜਣ ਕਰਤਾਰਪੁਰ ਕਹਿੰਦੇ। ਹੁਣ ਉਹਨੇ ਜਦੋਂ ਮਿੱਟੀ ਪੱਟੀ ਤੇ ਥੱਲੇ ਇੱਕ ਭਾਂਡਾ ਸੀ ਜੀ, ਉਸ ਭਾਂਡੇ ਤੇ ਕੱਪੜਾ ਸੀ, ਕੱਪੜਾ ਲਾਹਿਆ, ਇੱਕ ਸੋਨੇ ਦੀ ਮੋਹਰ ਲਿਸ਼ਕੇ, ਥੱਲੇ ਹੱਥ ਮਾਰਿਆ ਤੇ ਕੋਲਿਆਂ ਨਾਲ ਭਰਿਆ ਪਿਆ। ਉਹ ਕਹਿੰਦਾ ਵੀ ਵੇਖ, ਮੈਂ ਤਾਂ ਗਿਆ ਕਿੱਥੇ, ਆਪਣਾ ਤਾਂ ਇਹੀ ਦੋਨਾਂ ਦਾ ਵਰਤਾਵਾ ਹੈ ਨਾ, ਤੈਨੂੰ ਕੀ ਮਿਲਦਾ, ਮੈਨੂੰ ਕੀ। ਉਹਨੇ ਵੇਖਿਆ ਸੋਨੇ ਦੀ ਮੋਹਰ, ਜੇਬ 'ਚ ਪਾ ਲਈ। ਜਿਹੜਾ ਦੂਜਾ ਸੰਗਤ ਕਰਕੇ ਤੁਰਿਆ ਹੁੰਦਾ ਹੈ, ਉਹ ਵੀ ਮਨ ਸੋਚਦਾ, ਬਾਬਾ ਜੀ ਤੁਹਾਡੀ ਸੰਗਤ ਕਰਕੇ ਚੱਲਿਆ ਤੇ ਮੈਂ ਕੀ ਦੱਸਾਂਗਾ ਮੈਨੂੰ ਕੀ ਮਿਲਿਆ। ਇਸ ਤਰ੍ਹਾਂ ਸੋਚਦਾ ਸੋਚਦਾ ਬੇਧਿਆਨਾ ਪੈਰ ਐਡਾ ਵੱਡਾ ਕਾਬਲੀ ਕਿੱਕਰ ਹੁੰਦਾ ਸੀ ਆਪਣੇ, ਬੜਾ ਤਿੱਖਾ ਕੰਡਾ, ਉਹਦੇ ਬਿਲਕੁਲ ਤਲੀ ਦੇ ਵਿੱਚ ਧਸ ਗਿਆ। ਉਹਨੇ ਜਦੋਂ ਕੱਢਿਆ, ਪਹਿਲੀ ਗੱਲ ਨਿਕਲੇ ਨਾ, ਜਦੋਂ ਕੱਢਿਆ ਖੂਨ ਨਿਕਲ ਗਿਆ ਤੇ ਇੰਨਾ ਜ਼ਹਿਰੀਲਾ ਕਹੋ, ਉਹਦਾ ਪੈਰ ਥੱਲੇ ਸੁੱਜ ਗਿਆ, ਥੋੜਾ ਜਿਹਾ ਲੰਗੜਾ ਕੇ ਚੱਲਣ ਲੱਗਾ। ਜਿਹੜੀ ਜਗ੍ਹਾ ਮੁਕਰਰ ਕੀਤੀ ਸੀ, ਦੋਨੋਂ ਆ ਗਏ। ਮੈਂ ਬੇਨਤੀ ਕਰਨ ਲੱਗਾ, ਇਹ ਤੁਹਾਨੂੰ ਕਿਹਾ, ਚੰਗੇ ਭਾਗ ਸੜ ਜਾਂਦੇ ਨੇ ਮਾੜੀ ਸੁਸਾਇਟੀ ਵਿੱਚ, ਮਾੜੇ ਭਾਗ ਚੰਗੇ ਹੋ ਜਾਂਦੇ ਨੇ ਗੁਰੂ ਦੀ ਸੰਗਤ ਵਿੱਚ। ਅੱਜ ਕੌਵੇ ਦਾ ਮਹਾਰਾਜ ਨੇ ਥੋੜਾ ਕਿਹਾ ਕਾਂ ਮਾਰ ਦਿਓ, ਗੁਰੂ ਸਾਹਿਬ ਕਹਿੰਦੇ ਆ ਮੈਂ ਤੈਨੂੰ ਦੱਸਾਂ, ਇਹ ਬਦਲ ਸਕਦਾ ਹੈ। ਦੋਨੋਂ ਇਕੱਠੇ ਹੋਏ ਤੇ ਆਪਸ 'ਚ ਪੁੱਛਦੇ ਨੇ, ਦੱਸ ਵੀ ਕੀ ਮਿਲਿਆ? ਉਹ ਪੈਰ ਲੰਘਾ ਕੇ ਤੁਰ ਰਹੇ ਸਨ, ਪੁੱਛਦੇ ਨੇ, ਤੈਨੂੰ ਕੀ ਮਿਲਿਆ? ਕਹਿੰਦਾ ਮੈਂ ਵਾਪਸ ਆਇਆ, ਮੈਨੂੰ ਠੁੱਡਾ ਵੱਜਾ ਤੇ ਰਸਤੇ ਵਿੱਚ ਮੈਂ ਜਦੋਂ ਦੇਖਿਆ ਇੱਕ ਭਾਂਡਾ ਸੀ, ਉੱਤੋਂ ਸੋਨੇ ਦੀ ਮੋਹਰ ਸੀ, ਆਹ ਦੇਖ ਮੈਨੂੰ ਤੇ ਸੋਨੇ ਦੀ ਮੋਹਰ ਮਿਲੀ, ਪਰ ਸਾਰਾ ਨਹੀਂ ਸੀ ਭਾਂਡਾ ਭਰਿਆ, ਥੱਲੇ ਕੋਲੇ ਸਨ। ਕਹਿੰਦਾ ਤੈਨੂੰ ਕੀ ਮਿਲਿਆ? ਕਹਿੰਦਾ ਮੈਨੂੰ ਕਿੱਕਰ ਦਾ ਕੰਡਾ ਚੁੱਭ ਗਿਆ, ਮੈਂ ਪੱਟੀ ਬੰਨੀ ਬੈਠਾ, ਖੂਨ ਨਿਕਲਦਾ। ਕਹਿੰਦਾ ਹੁਣ ਦੱਸ, ਤੈਨੂੰ ਇੰਨੇ ਦਿਨਾਂ ਦਾ ਕਹਿ ਰਿਹਾ ਸਾਂ, ਟਾਈਮ ਵੇਸਟ ਕਰ ਰਿਹਾ। ਜਿੱਥੇ ਮੈਂ ਗਿਆ ਮੈਨੂੰ ਸੋਨਾ ਮਿਲਿਆ, ਤੂੰ ਗਿਆ ਪੈਰਾਂ 'ਚ ਸੂਲ ਕੰਡਾ ਚੁੱਭ ਕੇ ਆ ਗਿਆ। ਤੂੰ ਦੱਸ ਸੰਗਤ ਚੰਗੀ ਹੈ ਕਿ ਮੇਰਾ ਰਾਹ ਚੰਗਾ ਹੈ? ਉਹਦੇ ਤੇ ਸੰਗਤ ਦਾ ਬੜਾ ਰੰਗ ਚੜਿਆ ਸੀ। ਕਹਿੰਦਾ ਵੀ ਮੈਂ ਨਹੀਂ ਫੈਸਲਾ ਕਰਾਂਗਾ, ਤੂੰ ਇੱਕ ਕੰਮ ਕਰ, ਤੂੰ ਮੱਥਾ ਨਾ ਟੇਕੀ, ਜਿਸ ਗੁਰੂ ਕੋਲ ਮੈਂ ਜਾਣਾ ਮੈਂ ਉਹਦੇ ਤੋਂ ਪੁੱਛ ਲਾਂਗਾ, ਮੇਰਾ ਅੰਦਰ ਦੁਬਿਧਾ 'ਚ ਪੈ ਗਿਆ ਵੀ ਇਹ ਚੰਗਾ ਕਿ ਮੈਂ। ਕਹਿੰਦਾ ਚੱਲ ਫਿਰ। ਉਹਦੇ ਮਨ 'ਚ ਖੁਸ਼ੀ ਨਾਲ ਚੱਲ ਪਿਆ। ਜਦੋਂ ਮਹਾਰਾਜ ਜੀ ਨੂੰ ਜਾ ਕੇ ਦੱਸਿਆ, ਮਹਾਰਾਜ ਅਸੀਂ ਆਹ ਆਪਸ 'ਚ ਸ਼ਰਤ ਜੀ ਲਾਈ ਸੀ ਇਹ ਮਾੜੇ ਰਸਤੇ ਜਾਂਦਾ, ਮੈਂ ਸੰਗਤ ਵੀ ਜਾਣਾ, ਇਹਨੂੰ ਵਾਪਸੀ ਤੇ ਸੋਨੇ ਦੀ ਮੋਹਰ ਮਿਲੀ, ਮੇਰੇ ਪੈਰਾਂ 'ਚ ਸੂਲ ਚੁੱਭ ਗਈ। ਹੁਣ ਸਾਨੂੰ ਦੱਸੋ ਰਸਤਾ ਇਹਦਾ ਚੰਗਾ ਕਿ ਮੇਰਾ? ਮਹਾਰਾਜ ਪਿਆਰ ਨਾਲ ਕਹਿੰਦੇ ਨੇ ਤੇਰਾ, ਜਿਹਨੂੰ ਸੂਲ ਚੁੱਭੀ ਸੀ, ਤੇ ਤੇਰਾ। ਕਹਿੰਦੇ ਇਹਦਾ ਮਾੜਾ। ਜੀ ਕਿਉਂ? ਕਹਿਣ ਲੱਗੇ ਇਹਦੇ ਕਰਮ ਚੰਗੇ ਸਨ, ਇਹ ਦਾਨ ਪੁੰਨ ਕਰਦਾ ਰਿਹਾ, ਇੰਨੇ ਚੰਗੇ ਕਰਮ ਸਨ, ਇਹਦੇ ਭਾਗਾਂ 'ਚ ਪੂਰੇ ਦਾ ਪੂਰਾ ਸੋਨੇ ਦਾ ਜਿਹੜਾ ਭਾਂਡਾ ਹੈ ਉਹ ਭਰਿਆ ਹੋਇਆ ਸੀ, ਇਹਦੇ ਭਾਗਾਂ 'ਚ ਸੀ। ਪਰ ਸੱਚ ਇਹ ਵੇ, ਮਾੜੀ ਸੰਗਤ ਬਦਕਿਸਮਤੀ ਸੜ ਕੇ ਕੋਲਾ ਹੋ ਗਏ। ਤੇ ਉਹ ਕਹਿੰਦਾ ਜਿਹੜਾ ਇੱਕ ਮਿਲਿਆ ਇਹ ਕਿਉਂ ਮਿਲ ਗਿਆ? ਕਹਿਣ ਲੱਗੇ ਇਹ ਇਸ ਕਰਕੇ ਇੱਕ ਬਚ ਗਿਆ, ਤੂੰ ਇਹਦੀ ਸੰਗਤ ਕਰਦਾ ਪਿਆ ਸੀ। ਸਮਝ ਗਿਆ ਨਾ ਜੀ? ਇਹ ਗੁਰਮੁਖ ਰੋਜ਼ ਆਉਂਦਾ ਸੀ, ਤੂੰ ਇਹਦੀ ਸੰਗਤ ਕਰਦਾ ਤਾਂ ਇੱਕ ਮਿਲ ਗਿਆ ਤੈਨੂੰ। ਜੇ ਇਹ ਰਾਹ ਤੈਨੂੰ ਅੱਜ ਨਾ ਟੱਕਰਦਾ ਵੀ ਕੋਲਾ ਸੀ, ਤੇਰੇ ਭਾਗ ਸਨ, ਕੋਲਾ ਬਣ ਗਏ। ਇਹ ਸਾਖੀਆਂ ਜਿਹੜੀਆਂ ਨੇ ਆਪਾਂ ਭਾਵੇਂ ਇਹ ਕਈ ਵਾਰੀ ਮੈਨੂੰ ਪਤਾ ਵੀ ਛੱਡ ਦਿੰਦੇ ਜੀ, ਨਹੀਂ ਜੀ ਇਹ ਪੁਰਾਣੀਆਂ ਜੀਆਂ ਗੱਲਾਂ ਜੀ ਇਸ ਤਰ੍ਹਾਂ ਜੀ। ਹਰ ਸਾਖੀ ਜਿਹੜੀ ਉਹ ਬੜੇ ਡੂੰਘੇ ਅਰਥ ਰੱਖਦੀ ਹੈ। ਕਹਿੰਦੇ ਨੇ ਤੇਰੇ ਕਰਮ ਤੇਰੇ ਕੋਲਾ ਬਣਾ ਗਏ, ਇੱਕ ਕਰਮ ਤੇਰਾ ਚੰਗਾ ਨਿਕਲਿਆ, ਤੂੰ ਇਹਦੇ ਨਾਲ ਤੁਰਦਾ ਜਾਇਆ ਤੇ ਰੱਬ ਨੇ ਤੈਨੂੰ ਇੱਕ ਮੋਹਰ ਦੇ ਦਿੱਤੀ। ਤੇ ਕਹਿੰਦਾ ਮੈਨੂੰ ਇੱਕ ਗੱਲ ਸਮਝਾਓ, ਇਹ ਚੰਗਾ ਕਿਵੇਂ ਰਹਿ ਗਿਆ, ਇਹਨੂੰ ਕਿਉਂ ਨਹੀਂ ਮਿਲੀ? ਮਹਾਰਾਜ ਕਹਿੰਦੇ ਨੇ ਇਹਦੇ ਭਾਗਾਂ 'ਚ ਇਹਨੇ ਕਤਲ ਕਰਨਾ ਸੀ। ਜੇ ਇਹ ਜਾਂਦਾ ਉੱਥੇ ਨਸ਼ੇ ਚੂਰ ਹੋ ਕੇ ਬੰਦਾ ਮਰਦਾ, ਇਹਨੇ ਸੂਲੀ ਚੜਨਾ ਸੀ। ਇਹ ਸੰਗਤ ਕਰਦਾ, ਰੱਬ ਨੇ ਇਹਦਾ ਉਹ ਵਕਤ ਹੀ ਟਾਲ ਦਿੱਤਾ, ਉਹ ਟਾਈਮ ਹੀ ਨਿਕਲ ਗਿਆ। ਸੱਚਮੁੱਚ ਗੁਰੂ ਸੰਗਤ ਵਿੱਚ ਅਸਰ ਵੀ ਰਹਿ ਗਿਆ। ਜਿਹੜੀ ਸੂਲੀ ਬਣ ਕੇ ਠੁੱਕਣੀ ਸੀ ਗਲੇ 'ਚ, ਉਹ ਗੁਰੂ ਦੀ ਸੰਗਤ ਨੇ ਸੂਲ ਬਣਾ ਕੇ ਦੁੱਖ ਹੀ ਕੱਟ ਦਿੱਤਾ ਹੈ। ਹੁਣ ਕਹਿੰਦੇ ਦੱਸ, ਉਹਨੇ ਚਰਨ ਪਕੜ ਲਿਆ, ਕਹਿੰਦਾ ਮਹਾਰਾਜ ਕਿਰਪਾ ਕਰੋ। ਗੁਰੂ ਸਾਹਿਬ ਕਹਿੰਦੇ ਤੂੰ ਕੋਲੇ ਬਣਾ ਬੈਠਾ ਹੈ, ਮੈਂ ਆਪ ਨੂੰ ਬੇਨਤੀ ਕਰਾਂਗਾ ਸੱਚੀ ਮੁੱਚੀ ਕੱਲਰ ਕੇਰੀ ਛੱਪੜੀ ਕੋਲੇ ਬਣਾ ਦਿੰਦੀ ਹੈ, ਸੰਤ ਸਭਾ ਜੈਕਾਰ ਅੰਦਰ ਨੂੰ ਬਖਸ਼ਿਸ਼ ਕਰਦੀ ਏ। ਹੁਣ ਇਹ ਬਿਰਤੀ ਜਿਹੜੀ ਹੈ, ਬਿਰਤੀ ਸੁਭਾਅ ਬਦਲਨੇ ਬੜੇ ਮੁਸ਼ਕਲ ਹੁੰਦੇ ਨੇ, ਬਹੁਤ ਮੁਸ਼ਕਲ ਹੈ ਸੁਭਾਅ ਬਦਲਣਾ। ਕੱਲ ਵੀ ਆਪ ਜੀ ਨਾਲ ਮੈਂ ਗੱਲ ਕੀਤੀ ਸੀ, ਸੁਭਾਅ ਜਦੋਂ ਪੱਕ ਜਾਂਦਾ ਹੈ ਨਾ, ਉਹਨੂੰ ਚੇਂਜ ਕਰਨਾ ਬੜਾ ਮੁਸ਼ਕਲ ਹੈ। ਅਸੀਂ ਬੋਲਦੇ ਹਾਂ, ਮੈਂ ਵੀ ਬੋਲਦੇ ਹਾਂ, ਮੈਨੂੰ ਪਤਾ ਮੈਂ ਕਥਾ ਕਰਦੇ ਕਈ ਵਾਰੀ ਕਹਿੰਦੇ ਸੱਚੀ ਗੱਲ ਮੇਰਾ ਸੁਭਾਅ ਬਣ ਚੁੱਕਾ ਹੈ। ਹੁਣ ਜੇ ਮੈਂ ਜ਼ੋਰ ਵੀ ਲਾਵਾਂ ਨੇ ਸ਼ਬਦ ਮੈਂ ਨਹੀਂ ਕਹਿਣਾ, ਧੱਕੇ ਨਾਲ ਨਿਕਲੇਗਾ। ਕਿਸੇ ਵੀ ਚੀਜ਼ ਦਾ, ਬੋਲ ਦਾ, ਖਾਣੇ ਦਾ, ਪੀਣੇ ਦਾ, ਸੰਗ ਦਾ ਸੁਭਾਅ ਬਣ ਜਾਏ, ਉਹਨੂੰ ਬਦਲਣਾ ਬੜਾ ਮੁਸ਼ਕਲ ਹੁੰਦਾ ਹੈ, ਨਹੀਂ ਬਦਲਿਆ ਜਾਂਦਾ। ਪਰ ਗੁਰੂ ਸਾਹਿਬ ਅੱਜ ਬਖਸ਼ਿਸ਼ ਕਰਦੇ ਆ। ਇੱਥੇ ਜੀ ਜਦੋਂ ਮਹਾਰਾਜ ਨੇ ਕਿਹਾ ਨਾ ਵੀ ਤੂੰ ਠੀਕ ਹੈ, ਤੇ ਕਹਿੰਦੇ ਨੇ ਜਦੋਂ ਉਹਦੀ ਅੱਖਾਂ ਭਰ ਆਈਆਂ ਜਿਹਨੂੰ ਕੰਡਾ ਚੁੱਭਾ ਸੀ, ਵੀ ਸ਼ੁਕਰਾਨੇ ਦੇ ਅੱਥਰੂ। ਤੇ ਉਹ ਦੂਜਾ ਇਸ ਕਰਕੇ ਰੋ ਪਿਆ ਵੀ ਮੈਂ ਕੀ ਗਵਾਇਆ। ਉੱਥੇ ਫਿਰ ਕਹਿੰਦਾ, ਤਬ ਬਾਬਾ ਸ਼ਬਦ ਬੋਲਿਆ, ਕਹਿੰਦੇ ਮਰਦਾਨਿਆ ਮਾਰੂ ਰਾਗ ਸੁਰ ਕਰ, ਤਾਰ ਸੁਰ ਕੀਤੀ। ਫਿਰ ਮਹਾਰਾਜ ਨੇ ਸ਼ਬਦ ਲਾਇਆ, ਕਰਨੀ ਕਾਗਦ ਮਨ ਮਸਵਾਣੀ, ਬੁਰਾ ਭੁਲਾ ਦੁਇ ਲੇਖ ਪਏ, ਜਿਉ ਜਿਉ ਕਿਰਤ ਚਲਾਏ ਤਿਉ ਚਲੀਐ, ਤਉ ਗੁਣ ਨਾਹੀ ਅੰਧ ਹਰੇ, ਚਿਤ ਚੇਤਸ ਕੀਨੀ ਬਾਵਰਿਆ, ਹਰ ਬਿਸਰਤ ਤੇਰੇ ਗੁਣ ਗਲਿਆ। ਇਹ ਸ਼ਬਦ ਅਸਲ 'ਚ ਉੱਥੇ ਉਚਾਰਨ ਕੀਤਾ। ਮੈਂ ਅੱਜ ਪਹਿਲੀ ਵਾਰੀ ਪੜ੍ਹਿਆ ਜੀ। ਮੈਂ ਸਾਖੀ ਚਲੋ ਬੜੀ ਵਾਰੀ ਆਮ ਵਿਦਵਾਨਾਂ ਤੋਂ ਪੜ੍ਹੀ, ਮੇਰੀ ਅੱਜ ਇੱਛਾ ਸੀ ਮੂਲ ਪਾਠ ਕਰੀਏ। ਮੂਲ ਪਾਠ 'ਚ ਕਿਹਾ, ਤਬ ਬਾਬੇ ਸ਼ਬਦ ਬੋਲਿਆ, ਹਰ ਬਿਸਰਤ ਤੇਰੇ ਗੁਣ ਗਲਿਆ, ਜਾਲੀ ਰੈਣ ਜਾਲ ਦਿਨ ਹੋਵਾ, ਜੇਤੀ ਘੜੀ ਫਾਹੀ ਤੇਤੀ, ਰਸ ਰਸ ਚੋਗ ਚੁਗੈ ਨਿਤ ਫਾਂਸੈ, ਛੂਟਸ ਮੂੜੇ ਕਵਣ ਗੁਣੀ ਕਾਇਆ ਆਰਨ। ਮਨ ਵਿੱਚ ਲੋਹਾ ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉਪਰ ਮਨ ਜਲਿਆ ਸਨੀ। ਉੱਥੇ ਨੇ ਕੋਲਿਆਂ ਦੇ ਅਰਥ ਮੈਨੂੰ ਲੱਗਦਾ ਇਸ ਤਰ੍ਹਾਂ ਸ਼ਬਦ ਢੁਕਾਇਆ ਹੋਣਾ, ਕੋਇਲੇ ਪਾਪ ਪੜੇ ਤਿਸ ਉਪਰ ਮਨ ਜਲਿਆ ਸੰਨੀ ਚਿੰਤ ਭਈ ਭਇਆ ਮਨੂਰ। ਸੜ ਚੁੱਕਾ ਜੀ, ਨਿਕੰਮੇ ਨੂੰ ਕੋਈ ਘਰ ਰੱਖਦਾ? ਮਨੂਰ ਲੋਹਾ ਬਾਹਰ ਸੱਟਿਆ ਜਾਂਦਾ ਹੈ, ਪਰ ਗੁਰੂ ਨਾਨਕ ਸਾਹਿਬ ਕਹਿੰਦੇ ਨਹੀਂ, ਜਿਵੇਂ ਮਨੂਰ ਲੋਹੇ ਨੂੰ ਲੋਕ ਬਾਹਰ ਸੱਟਦੇ ਆ, ਜੇ ਗੁਰੂ ਬਖਸ਼ਿਸ਼ ਕਰੇ ਤੇ ਮਨੂਰ ਨੂੰ ਸੋਨਾ ਬਣਾ ਦਿੰਦੇ ਨੇ। ਕਾਲੇ ਕਾਂ ਤੋਂ ਸਾਰੇ ਨਫ਼ਰਤ ਕਰਦੇ ਆ, ਜੇ ਗੁਰੂ ਕਿਰਪਾ ਨਾਲ ਸੰਗਤ ਵਿੱਚ ਆ ਜਾਏ ਤੇ ਗੁਰੂ ਹੰਸ ਬਣਾ ਦਿੰਦਾ ਹੈ। ਭਇਆ ਮਨੂਰ ਕੰਚਨ ਫਿਰ ਹੋਵੇ, ਜੇ ਗੁਰੂ ਮਿਲੈ ਤਿਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੈ ਤੋ ਨਾਨਕ ਤ੍ਰਿਸ਼ਤਸ ਦੇਹਾ। ਬੇਨਤੀ ਜਿਹੜੀ ਕਰਨ ਲੱਗਾ, ਅੰਦਰ ਕਿਵੇਂ ਤਬਦੀਲ ਹੋ ਸਕਦਾ ਉਸ ਤਰ੍ਹਾਂ। ਚਲੋ, ਇੱਕ ਬਚਨ ਹੋਰ ਹੈ ਜੀ। ਗੁਰੂ ਨੂੰ ਸਰੋਵਰ ਕਿਹਾ ਬਾਣੀ ਚ ਬੜੀ ਥਾਵਾਂ ਤੇ, ਇੱਥੋਂ ਤੱਕ ਕਿ ਮਹਾਰਾਜ ਕਹਿੰਦੇ ਨੇ, ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ। ਸਰਵਰ ਦਾ ਅਰਥ ਸਤਿਗੁਰੂ, ਹੰਸ ਦਾ ਅਰਥ ਹੈ ਗੁਰਸਿੱਖ, ਜਿਵੇਂ ਆਪ ਸੰਗਤ 'ਚ ਬੈਠਦੇ ਹੋ। ਕਹਿੰਦੇ ਨੇ ਇਹ ਜਿਹੜੇ ਬੈਠੇ ਆ ਸਰੋਵਰ ਤੇ ਆ ਕੇ ਹੰਸ, ਇਹ ਅੱਜ ਨਹੀਂ ਆਏ। ਧੁਰੇ ਹੀ ਮੇਲਾ, ਇਹ ਧੁਰ ਦਰਗਾਹ ਤੋਂ ਮੇਲਾ ਇਹਨਾਂ ਦਾ ਲਿਖਿਆ ਹੈ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਏਵੈ ਭਾਣਾ, ਸਰਵਰ ਅੰਦਰ ਹੀਰਾ ਮੋਤੀ, ਸੋ ਹੰਸਾਂ ਕਾ ਖਾਣਾ। ਹੰਸਾਂ ਦੀ ਖੁਰਾਕ ਹੈ ਸ਼ਬਦ। ਬਗਲਾ ਕਾਗ ਨਾ ਰਹੀ ਸਰਵਰ। ਹੁਣ ਨਿਰਮਲ ਸਰੋਵਰ ਦੇ ਨੇੜੇ ਤੁਸੀਂ ਕਹੋ ਵੀ ਬਗਲਾ ਤੇ ਕਾਂ ਬਹਿ ਜਾਏ, ਉਹ ਕਦੀ ਰਹਿ ਹੀ ਨਹੀਂ ਸਕਦਾ। ਬਗਲਾ ਕਾਗ ਨਾ ਰਹੀ ਸਰਵਰ, ਜੇ ਹੋਵੇ ਅਤ ਸਿਆਣਾ, ਜਿੰਨਾ ਮਰਜ਼ੀ ਸਿਆਣਾ ਹੋਵੇ, ਸਤ ਸੰਗਤ ਰੂਪੀ ਰਸ ਨਹੀਂ ਲੈ ਸਕਦਾ। ਬਗਲਾ ਕਾਗ ਨਾ ਰਹੀ ਸਰਵਰ, ਜੇ ਹੋਵੇ ਅਤ ਸਿਆਣਾ, ਉਹਨਾਂ ਰਿਜ਼ਕ ਨਾ ਪਇਓ ਉਥੇ, ਉਹਨਾਂ ਹੋਰੋ ਖਾਣਾ, ਉਹਨਾਂ ਦਾ ਰਿਜ਼ਕ ਉੱਥੇ ਨਹੀਂ।
ਇਹ ਕਿਵੇਂ ਬਦਲ ਸਕਦਾ ਹੈ? ਆਓ ਇੱਕ ਮਹਾਰਾਜ ਜੀ ਦੀ ਬਾਣੀ ਚ ਦਰਸ਼ਨ ਕਰੀਏ। ਸਤ ਸੰਗਤ ਹੀ ਬੰਦੇ ਦੇ ਅੰਦਰ ਨੂੰ ਧੋਂਦੀ ਹੈ। ਭਾਈ ਗੁਰਦਾਸ ਸਾਹਿਬ ਦਾ ਇੱਕ ਬਚਨ ਹੈ, ਹੰਸ ਤੇ ਪਰਮਹੰਸ। ਸਮਝੋ, ਬਾਹਰ ਦਾ ਮਾਨ ਸਰੋਵਰ ਤੇ ਹੰਸ, ਸਤ ਸੰਗਤ ਸਰੋਵਰ ਤੇ ਗੁਰੂ ਕੇ ਸਿੱਖ ਪਰਮਹੰਸ। ਦੋਨਾਂ ਦੀ ਆਪਸ ਵਿੱਚ ਉਹਨਾਂ ਨੇ ਤੁਲਨਾ ਕੀਤੀ। ਕਹਿੰਦੇ ਨੇ ਮਾਨ ਸਰੋਵਰ ਦੀ ਨਿਸ਼ਾਨੀ ਵੇਖ ਕੇ ਹੰਸ ਉੱਡ ਕੇ ਸਰੋਵਰ ਤੇ ਆ ਜਾਂਦਾ ਹੈ। ਤੇ ਭਾਈ ਸਾਹਿਬ ਕਹਿੰਦੇ ਨੇ ਧਰਮ ਨੂੰ ਉਚਿਆਣ ਵਾਲੀ ਜਿਹੜੀ ਗੁਰੂ ਦੀ ਧੁਜਾ ਹੈ, ਨਿਸ਼ਾਨ ਹੈ, ਜਿਹੜੇ ਪਰਮਹੰਸ ਗੁਰਸਿੱਖ ਨੇ ਜੀ, ਉਹ ਗੁਰਦੁਆਰੇ ਧਰਮਸ਼ਾਲਾ ਵਿੱਚ ਨਿਸ਼ਾਨੀ ਵੇਖ ਕੇ ਆ ਜਾਂਦੇ। ਨਿਸ਼ਾਨ ਝੁਲਦਾ, ਉਹਨਾਂ ਨੂੰ ਪਤਾ ਲੱਗ ਜਾਂਦਾ, ਉਹ ਸਤਿਗੁਰੂ ਦੇ ਦਰਬਾਰ ਵਿੱਚ ਪਹੁੰਚ। ਸੁਣਿਓ, ਪਰ ਆਪੇ ਪ੍ਰਸ਼ਨ ਕਰਦੇ ਆ ਵੀ ਇੱਕ ਹੰਸ ਤੇ ਸਿੱਖ ਪਰਮਹੰਸ ਕਿਉਂ, ਸਤ ਸੰਗਤ ਪਰਮਹੰਸ ਕਿਉਂ? ਹੁਣ ਉੱਥੇ ਭਾਈ ਸਾਹਿਬ ਦੋਨਾਂ ਦੀ ਤੁਲਨਾ ਸ਼ੁਰੂ ਕਰਦੇ ਆ ਵੀ ਹੰਸ ਜਿਹੜਾ ਉਹ ਸਰੋਵਰ ਤੇ ਆਉਂਦਾ ਮਾਨ ਸਰੋਵਰ ਤੇ, ਤੇ ਗੁਰਸਿੱਖ ਜਿਹੜਾ ਉਹ ਸਤ ਸੰਗਤ ਤੇ ਗੁਰੂ ਦੇ ਕੋਲ ਆਉਂਦਾ, ਇਸ ਕਰਕੇ ਪਰਮਹੰਸ ਕਹਿੰਦੇ। ਤੇ ਭਾਈ ਸਾਹਿਬ ਆਪ ਹੀ ਫਿਰ ਉੱਤਰ ਦੇਣ ਲੱਗ ਪੈਂਦੇ ਆ ਵੀ ਦੋਨਾਂ ਦੀ ਤੁਲਨਾ ਇੱਕੋ ਜਿਹੀ, ਗੁਣ ਤੇ ਇੱਕੋ ਹੀ। ਇੱਕ ਆਪਣੇ ਸਰੋਵਰ ਤੇ ਚਲਾ ਗਿਆ, ਦੂਜਾ ਸੰਗਤ ਵੀ ਚਲਾ ਗਿਆ, ਫਿਰ ਪਰਮਹੰਸ ਕਿਉਂ? ਕਿਉਂਕਿ ਤੁਸੀਂ ਹੰਸ ਤੋਂ ਸ਼ਬਦ ਲਿਆ ਪਰਮਹੰਸ। ਭਾਈ ਸਾਹਿਬ ਅੱਗੇ ਕਹਿੰਦੇ ਆ ਕਿ ਹੰਸ ਦੇ ਜੀਭ ਵਿੱਚ ਖਟਾਸ ਹੈ, ਉਹ ਕੀ ਕਰਦਾ ਹੈ? ਪਾਣੀ ਨੂੰ ਤੇ ਦੁੱਧ ਨੂੰ ਜੋ ਚੁੰਝ ਮਾਰਦਾ ਫਟ ਜਾਂਦਾ, ਪਾਣੀ ਤੇ ਦੁੱਧ ਵੱਖਰਾ ਕਰ ਦਿੰਦਾ। ਤੇ ਕਹਿੰਦੇ ਜਦੋਂ ਸੰਗਤ ਵਿੱਚ ਗੁਰਸਿੱਖ ਆਉਂਦੇ ਨੇ, ਪਰਮਹੰਸ ਕਿਹਾ ਉਹਨਾਂ ਨੂੰ, ਉਹ ਸੱਚੀ ਮੁੱਚੀ ਦੁਰਮਤ ਤੇ ਗੁਰਮਤ ਦਾ ਨਿਖੇੜਾ ਕਰ ਦਿੰਦੇ ਨੇ। ਗੁਰੂ ਨੇ ਸ਼ਬਦ ਦੀ ਚੁੰਝ ਦਿੱਤੀ ਹੈ, ਉਹ ਨਿਖੇੜਾ ਕਰ ਦਿੰਦੇ ਆ। ਉਹ ਕਹਿੰਦਾ ਗੁਣ ਤਾਂ ਫਿਰ ਇੱਕੋ ਜਿਹਾ ਹੋਇਆ, ਕੀ ਵਿਸ਼ੇਸ਼ਤਾ ਜ਼ਿਆਦੀ ਹੋਈ? ਉਹ ਪਾਣੀ ਤੇ ਦੁੱਧ ਵੱਖਰਾ ਕਰਦਾ ਹੈ, ਇਹ ਅਸਲ 'ਚ ਦੁਰਮਤ ਤੇ ਗੁਰਮਤ ਨੂੰ ਵੱਖ ਕਰਦੇ ਨੇ। ਉਹਨਾਂ ਤੀਜਾ ਸ਼ਬਦ ਕਿਹਾ, ਹੰਸ ਮੋਤੀ ਚੁਣਦਾ ਹੈ ਜੀਭ ਨਾਲ, ਤੇ ਗੁਰਸਿੱਖਾਂ ਨੂੰ ਪਰਮਹੰਸ ਤਾਂ ਕਹਿੰਦੇ ਸੁਰਤ ਦੀ ਜੀਭ ਨਾਲ ਸ਼ਬਦ ਦੇ ਮੋਤੀ ਚੁਣਦੇ ਆ। ਉਹ ਕਹਿੰਦਾ ਬਰਾਬਰ ਤਾਂ ਫਿਰ ਇੱਕੋ ਹੈ। ਸੁਣੋ ਬੇਨਤੀ, ਮੈਂ ਰਿਪੀਟ ਕਰਨਾ ਕਿ ਸੰਗਤ ਵਿਸ਼ੇਸ਼ ਕਿਉਂ ਹੈ? ਹੰਸ ਸਰੋਵਰ ਮਾਨ ਸਰੋਵਰ ਤੇ ਜਾਂਦਾ ਹੈ, ਗੁਰਸਿੱਖ ਸੰਗਤ ਵਿੱਚ ਆਉਂਦਾ ਹੈ। ਹੰਸ ਖੀਰ ਤੇ ਨੀਰ ਵੱਖ ਕਰ ਦਿੰਦਾ ਹੈ ਤੇ ਸਿੱਖ ਦੁਰਮਤ ਤੇ ਗੁਰਮਤ ਨੂੰ ਵੱਖ ਕਰ ਲੈਂਦਾ ਹੈ। ਹੰਸ ਸੱਚ ਇਹ ਵੇ ਕਿ ਤਰ ਸਕਦਾ ਹੈ। ਉਹ ਕਹਿੰਦੇ ਨੇ ਪਰਮਹੰਸ ਜਿਹੜਾ ਭਵ ਸਾਗਰ ਤਰ ਜਾਂਦਾ ਹੈ।
ਅਗਲੀ ਗੱਲ ਭਾਈ ਸਾਹਿਬ ਨੇ ਕਹੀ, ਕਹਿੰਦੇ ਚੇਤੇ ਰੱਖੀਂ, ਹੰਸ ਦੇ ਕੋਲ ਕਾਂ ਚਲਾ ਜਾਏ, ਬਗਲਾ ਚਲਾ ਜਾਏ, ਹੰਸ ਬਗਲੇ ਨੂੰ ਕਦੀ ਤਬਦੀਲ ਨਹੀਂ ਕਰ ਸਕਦਾ। ਸਤ ਸੰਗਤ ਨੂੰ ਪਰਮਹੰਸਾਂ ਦੀ ਸੰਗਤ ਤਾਂ ਕਿਹਾ, ਇੱਥੇ ਕਾਂ ਵਰਗੇ ਕਾਲੇ ਤੇ ਬਗਲੇ ਵਰਗੇ ਕਪਟੀ ਆ ਜਾਣ, ਗੁਰਸਿੱਖ ਪਰਮਹੰਸ ਉਹਨਾਂ ਕਪਟੀਆਂ ਤੇ ਮਨ ਦੇ ਕਾਲਿਆਂ ਨੂੰ ਵੀ ਪਰਮਹੰਸ ਬਣਾ ਦਿੰਦੇ ਨੇ। ਇਹ ਕੰਮ ਹੰਸ ਨਹੀਂ ਕਰ ਸਕਦਾ। ਭਾਈ ਸਾਹਿਬ ਦੇ ਬਚਨ ਨੇ, ਮਾਨਸਰ ਹੰਸ ਸਾਧ ਸੰਗਤ ਪਰਮਹੰਸ, ਧਰਮ ਧੁਜਾ ਧਰਮਸ਼ਾਲਾ ਚਲ ਆਵਹੀ। ਉਤ ਖੀਰ ਨੀਰ ਨਿਰਵਾਰੋ ਕੈ ਬਖਾਨੀਐ, ਇਤ ਦੁਰਮਤ ਗੁਰਮਤਿ ਸਮਝਾਵਈ। ਉਹ ਸ਼ਬਦ ਵਰਤ ਰਹੇ ਕਿ ਉੱਥੇ ਜਿਹੜੇ ਨੇ ਇਹ ਵੱਖ ਨੇ, ਇੱਥੇ ਵੀ ਸ਼ਬਦ ਵਰਤਿਆ, ਉਤ ਹੰਸ ਬੰਸ ਦੁਬਿਧਾ ਨਾ ਮੇਟ ਸਕੈ, ਇਤ ਕਾਗ ਪਾਗ ਸਭ ਰੂਪ ਕੈ ਮਿਲਾਵਹੀ। ਮਾਨ ਸਰੋਵਰ ਸੰਗਤ ਐਸੀ ਏ ਜਿਹੜੀ ਸੱਚਮੁੱਚ ਬਗਲੇ ਬਿਰਤੀ ਨੂੰ, ਆਓ ਗੁਰੂ ਸਾਹਿਬ ਦੀ ਬਾਣੀ ਚੋਂ ਦਰਸ਼ਨ ਕਰੀਏ। ਮਾਨ ਸਰੋਵਰ ਸਤਿਗੁਰੂ ਭਾਈ ਗੁਰਦਾਸ ਸਾਹਿਬ, ਕਾਗੋ ਹੰਸ ਜਲੋਂ ਦੁੱਧ ਪੀਣਾ। ਕਾਂ ਤੋਂ ਹੰਸ ਤੇ ਸੱਚੀ ਮੁੱਚੀ ਹੰਸ ਬਿਰਤੀ ਦੇ ਦਿੰਦੇ। ਇੱਕ ਮਹਾਰਾਜ ਜੀ ਦਾ ਬਚਨ ਹੁੰਦਾ ਹੈ, ਗੁਰ ਤੀਰਥ ਦਰਿਆਓ ਹੈ। ਭਾਈ ਸਾਹਿਬ ਨੇ ਇੱਕ ਸ਼ਬਦ ਵਰਤਿਆ ਹੈ, ਗੁਰ ਦਰਿਆਓ ਸਦਾ ਜਲ ਨਿਰਮਲ, ਮਿਲਿਆ ਦੁਰਮਤ ਮੈਲ ਹਰੈ। ਮਹਾਰਾਜ ਕਹਿੰਦੇ, ਸਤਿਗੁਰ ਪਾਈਐ ਪੂਰਾ ਨਾਵਣ, ਪਸ਼ੂ ਪ੍ਰੇਤੋਂ ਦੇਵ ਕਰੇ। ਇਹ ਬਦਲਦਾ ਹੈ ਗੁਰੂ। ਭੱਟਾਂ ਨੇ ਇੱਕ ਬਚਨ ਕਿਹਾ ਗੁਰੂ ਅੰਗਦ ਸਾਹਿਬ ਬਾਰੇ, ਅਮੈ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ। ਗੁਰੂ ਅੰਗਦ ਦੇਵ ਜੀ ਦੀ ਅੰਮ੍ਰਿਤ ਦ੍ਰਿਸ਼ਟੀ ਐਸੀ ਹੈ, ਉਹ ਸੱਚੀ ਮੁੱਚੀ ਪਾਪੀਆਂ ਦੇ, ਗੁਨਾਹ ਕਰਨ ਵਾਲਿਆਂ ਦੇ ਪਾਪ ਦੋ ਕੱਟ ਦਿੰਦੀ ਹੈ। ਅਮੈ ਦ੍ਰਿਸ਼ਟ ਸ਼ੁਭ ਕਰੈ ਹਰੈ ਅਘ ਪਾਪ ਸਕਲ ਮਲ, ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ, ਗੁਰ ਨਵਨਿਧ ਦਰਿਆਓ ਜਨਮ ਹਮ, ਆਹ ਕਾਂ ਦੀ ਕਾਲਖ ਧੋਂਦੇ ਨੇ। ਗੁਰ ਨਵਨਿਧ ਦਰਿਆਓ ਜਨਮ ਹਮ ਕਾਲਖ ਧੋਵੈ, ਸੋ ਕਹੋ ਟਲ ਗੁਰ ਸੇਵੀਐ, ਅਹਿਨਿਸ ਸਹਿ ਸੁਭਾਏ, ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਅੱਜ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਬਖਸ਼ਿਸ਼ ਕੀਤੀ। ਪਹਿਲੀ ਬਿਰਤੀ ਕਾਗ ਬਿਰਤੀ ਦਸੀ ਨੇ, ਕੱਲਰ ਕੇਰੀ ਛਪੜੀ ਕੌਵਾ ਮਲ ਮਲ ਨਹਾਏ। ਭਾਵੇਂ ਅਸੀਂ ਅੱਖਰੀ ਅਰਥ ਸ਼ੁਰੂ ਅੱਜ ਕਰ ਦਿੰਦੇ ਹਾਂ, ਇਹਦੇ ਭਾਵ ਅਰਥ ਨੇ ਉਹ ਲੋਕਾਂ ਦੀ ਸੰਗਤ ਜਿਹੜੀ ਕਲਰੀ ਮਿੱਟੀ ਦੀ ਤਰ੍ਹਾਂ, ਜਿਹਦੇ ਤੇ ਨਾ ਬਾਣੀ, ਨਾਮ, ਸਿਮਰਨ, ਕੋਈ ਵੀ ਚੀਜ਼ ਅਸਰ ਨਹੀਂ ਕਰਦੀ। ਤੇ ਮਹਾਰਾਜ ਕਹਿੰਦੇ ਨੇ, ਕੌਵਾ ਮਲ ਮਲ ਨਹਾਏ, ਅੰਦਰੋਂ ਤੇ ਬਾਹਰੋਂ ਜਿਹੜਾ ਅੱਤ ਦਾ ਮੈਲਾ ਹੈ, ਉਹ ਇਸ ਔਗਣਾਂ ਨਾਲ ਭਰੇ ਹੋਏ ਲੋਕਾਂ ਦੀ ਕੁਸੰਗਤ ਵਿੱਚ ਮਲ ਮਲ ਕੇ ਨਹਾਉਂਦਾ ਹੈ। ਉਹਨੂੰ ਚੰਗਾ ਲੱਗਦਾ ਪਿਆ ਜੀ। ਸਤਿਗੁਰੂ ਕਹਿੰਦੇ ਨੇ, ਮਨ ਤਨ ਮੈਲਾ ਅਵਗੁਣੀ, ਮਨ ਤੇ ਤਨ ਦੋਨੋਂ ਮੈਲੇ ਆ, ਜੀਉ ਮੈਲੇ ਬਾਹਰੋਂ ਨਿਰਮਲ ਨਾ ਭਰੇ, ਇਹ ਬਾਹਰੋਂ ਵੀ ਮੈਲੇ ਆ ਮਹਾਰਾਜ ਇੱਥੇ ਵਰਤਦੇ। ਮਨ ਵੀ ਮੈਲਾ, ਤਨ ਵੀ ਮੈਲਾ, ਅਵਗੁਣਾਂ ਨਾਲ ਭਰੇ ਹੋਏ ਨੇ। ਚਿੰਝ ਭਰੀ ਗੰਧੀ ਆਏ, ਜਿਵੇਂ ਕਾਂ ਦੀ ਚਿੰਝ ਮੈਂ ਬੇਨਤੀ ਕੀਤੀ ਗੰਦਗੀ ਨਾਲ ਭਰੀ ਰਹਿੰਦੀ ਹੈ, ਇਸੇ ਤਰ੍ਹਾਂ ਇਸ ਬੰਦੇ ਦੀ ਬਿਰਤੀ ਜਿਹੜੀ ਹੈ ਜ਼ਬਾਨ ਨਿੰਦਿਆ ਨਾਲ ਹੀ ਭਰੀ ਰਹਿੰਦੀ। ਸਰਵਰ ਹੰਸ ਨਾ ਜਾਣਿਆ। ਇੱਥੇ ਮੈਂ ਅਰਜ਼ ਕੀਤੀ, ਸਰਵਰ ਦਾ ਅਰਥ ਕੀਤਾ ਗੁਰੂ, ਸੰਗਤ, ਬਾਣੀ। ਹੰਸ ਦਾ ਅਰਥ ਕੀਤਾ ਇਹ ਜੀਵ ਅਸਲ 'ਚ ਅਸਲੇ ਦੇ ਤੌਰ ਤੇ ਹੰਸ ਗਏ। ਇਹ ਪ੍ਰਮਾਤਮਾ ਦੀ ਅੰਸ਼ ਹੈ ਨਾ, ਜਿਹੜੇ ਪ੍ਰਮਾਤਮਾ ਦੇ ਗੁਣ ਨੇ ਉਹੀ ਇਹਦੇ ਨੇ। ਜਿਵੇਂ ਆਪਾਂ ਚਲੋ ਕਹਿੰਦੇ ਆ ਵਕਤੀ ਤੌਰ ਤੇ ਮੈਲ ਹੁੰਦੀ, ਪਰ ਸਦਾ ਜੀਵ 'ਚ ਮੈਲ ਨਹੀਂ ਰਹਿਣੀ। ਹੁਣ ਪਾਣੀ ਹੈ, ਉਹਦਾ ਜਿਹੜਾ ਅਸਲ ਹੈ ਹਾਈਡਰੋਜਨ ਆਕਸੀਜਨ ਸਮੁੰਦਰ ਦਾ ਵੀ, ਤੇ ਦੂਜਾ ਗੰਦੇ ਪਾਣੀ ਦਾ ਅਸਲਾ ਵੀ ਤੇ ਉਹੀ ਹੈ ਨਾ, ਹਾਈਡਰੋਜਨ ਆਕਸੀਜਨ। ਪਰ ਜਿਹੜਾ ਅੱਜ ਮੈਲਾ ਹੋਇਆ ਪਿਆ, ਇਹਨੇ ਸਦਾ ਮੈਲਾ ਨਹੀਂ ਰਹਿਣਾ। ਇਹ ਸੁਭਾਅ ਹੈ ਕੁਦਰਤ ਦਾ ਕਿ ਜਿਹਨੂੰ ਅੱਤ ਦਾ ਬਦਬੂ ਵਾਲਾ ਪਾਣੀ ਕਹਿੰਦੇ, ਉਹ ਵੀ ਨਹੀਂ ਮੈਲਾ ਹੁੰਦਾ। ਕੋਈ ਸਮੇਂ ਲਈ ਮੈਲਾ ਰਹਿੰਦਾ, ਜਦੋਂ ਕਿਰਨ ਪੈਂਦੀ ਹੈ, ਹਵਾ ਚੱਲਦੀ, ਉਹ ਪਾਣੀ ਨੂੰ ਚੁੱਕ ਕੇ ਲੈ ਜਾਂਦੀ, ਮੈਲ ਥੱਲੇ ਬਹਿ ਜਾਂਦੀ ਹੈ। ਅਸਲ 'ਚ ਜੀਵ ਦਾ ਅਸਲੀ ਸੁਭਾਅ ਮੈਲਾ ਨਹੀਂ। ਗੁਰੂ ਸਾਹਿਬ ਇੱਥੇ ਸ਼ਬਦ ਵਰਤ ਰਿਹਾ ਕਿ ਇਸ ਜੀਵ ਹੰਸ ਨੇ ਗੁਰੂ ਸਰੋਵਰ ਨੂੰ ਨਹੀਂ ਜਾਣਿਆ। ਕਿਉਂ ਨਹੀਂ ਜਾਣਿਆ? ਕਾਗ ਕੁਪੰਖੀ ਸੰਗ, ਜਿਹੜੀ ਸੰਗਤ ਇਹਨੂੰ ਮਿਲ ਗਈ ਉਹ ਅਸਲ 'ਚ ਮਿਲ ਗਈ ਕਾਲੇ ਕਾਵਾਂ ਦੀ, ਕੁਪੰਖੀਆਂ ਦੀ, ਚੰਗੇ ਉਹ ਉਹਨਾਂ ਦਾ ਪੱਖ ਨਹੀਂ ਸੀ। ਸਾਕਤ ਸਿਉ ਐਸੀ ਪ੍ਰੀਤ ਹੈ ਬੂਝੋ ਗਿਆਨੀ ਰੰਗ। ਹੇ ਗੁਰਮੁਖੋ, ਪਰਮਾਤਮਾ ਦੇ ਪ੍ਰੇਮ ਨੂੰ ਭਾਲਣ ਵਾਲਿਓ, ਪ੍ਰੇਮ ਵਿੱਚ ਭਿੱਜ ਕੇ ਇਸ ਗੱਲ ਨੂੰ ਸਮਝੋ, ਜਿਹੜੀ ਕਾਂ ਦੀ ਬਿਰਤੀ ਹੈ ਸਾਕਤ ਦੀ ਬਿਰਤੀ ਹੈ। ਗੁਰੂ ਸਾਹਿਬ ਅੱਗੇ ਫਿਰ ਕਰਦੇ ਆ, ਸੰਤ ਸਭਾ ਜੈਕਾਰ ਕਰ। ਬਾਣੀ 'ਚ 6 ਤਰ੍ਹਾਂ ਦੀ ਸਭਾ ਆਈ ਹੈ, ਸਿੱਖ ਸਭਾ, ਸੰਤ ਸਭਾ, ਗੁਰੂ ਸਭਾ। ਮੈਂ ਸੋਚ ਰਿਹਾ ਸੀ, ਮੈਂ ਗਿਣਤੀ ਕਰ ਰਿਹਾ ਸਭਾ ਦੀ। ਸੰਤ ਸਭਾ, ਸਿੱਖ ਸਭਾ, ਸਾਧ ਸਭਾ, ਗੁਰੂ ਸਭਾ। ਇੱਕ ਮਹਾਰਾਜ ਨੇ ਦੁਸ਼ਟ ਸਭਾ ਵੀ ਕਿਹਾ, ਦੁਸ਼ਟ ਸਭਾ ਮਿਲ ਮੰਤਰ ਪੁਕਾਇਆ, ਇਹ ਵੀ ਸਭਾ ਹੈ। ਇਹ ਜਿਹੜੀ ਸੰਤ ਸਭਾ, ਇਹ ਸਿੱਧ ਗੋਸ਼ਟ ਵਿੱਚ ਵੀ ਆਉਂਦਾ ਨਾ, ਮਹਾਰਾਜ ਜੀ ਨੇ ਸ਼ਬਦ ਵਰਤਿਆ ਸੰਤ ਸਭਾ ਦਾ ਉੱਥੇ। ਇੱਥੇ ਗੁਰੂ ਸਾਹਿਬ ਜੀ ਕਹਿੰਦੇ ਆ ਕਿ ਸੰਤ ਸਭਾ ਦਾ ਅਰਥ ਕਰੀਏ ਸਤ ਸੰਗਤ ਦਾ ਇਕੱਠ, ਗੁਰੂ ਸੰਗਤ ਦਾ ਇਕੱਠ। ਜੈਕਾਰ ਕਰ, ਜੈਕਾਰ ਦਾ ਅਰਥ ਉੱਚੀ ਸਾਰੀ ਬੋਲ, ਸਿਫਤ ਕਰ। ਇਹਦਾ ਅਰਥ ਹੋ ਗਿਆ ਤੂੰ ਸਤ ਸੰਗਤ ਵਿੱਚ ਗੁਰਮੁਖਾਂ ਕੋਲ, ਗੁਰੂ ਕੋਲ ਉੱਥੇ ਜਾ ਤੇ ਉਸ ਸੰਗਤ ਵਿੱਚ ਉੱਚੀ ਉੱਚੀ ਰੱਬ ਦੀ ਸਿਫਤ ਕਰ। ਸੰਤ ਸਭਾ ਜੈਕਾਰ ਕਰ, ਗੁਰਮੁਖ ਕਰਮ ਕਮਾਓ। ਜੋ ਗੁਰੂ ਨੇ ਸ਼ਬਦ ਵਰਤਿਆ ਹੈ ਗੁਰਮੁਖਾਂ ਵਾਲੇ ਕਰਮ ਕਰ, ਉਹ ਕਰਮ ਕਰ। ਗੁਰੂ ਸਾਹਿਬ ਕਹਿੰਦੇ ਨਿਰਮਲ ਨਾਵਣ ਨਾਨਕਾ, ਇਹ ਅਸਲ 'ਚ ਤੇਰਾ ਕੱਲਰ ਕੇਰੀ ਛੱਪੜੀ ਵਾਲਾ ਜਿਹੜਾ ਪਾਪ ਉਹ ਧੁੱਪ ਜਾਏਗਾ। ਇਹ ਫਿਰ ਤੂੰ ਨਾ ਕਾਂ ਰਹੇਗਾ ਨਾ ਬਗਲਾ ਰਹੇਗਾ। ਕਿਆ ਹੰਸ ਕਿਆ ਬਗਲਾ, ਮਹਾਰਾਜ ਨੇ ਸ਼ਬਦ ਵਰਤਿਆ। ਉਹ ਪ੍ਰਮਾਤਮਾ ਜਾ ਕੋ ਨਦਰ ਕਰੇ ਜੋ ਤਿਸ ਭਾਵੈ ਨਾਨਕਾ ਕਾਗੋਂ ਹੰਸ ਕਰੇ।